ਖਤਰਾ ਹੈ ਜੀ, ਸਾਡੀ ਪੈਲੀ ਨਾਲ ਲੱਗਦੀ ਹੈ ਜੀ, ਰੁੜਦੀ ਹੈ, ਸਾਡਾ ਨੁਕਸਾਨ ਹੁੰਦਾ ਹੈ। ਇਹਨੂੰ ਜਦੋਂ ਕਹੀਦਾ ਮਿੱਟੀ ਲਾ ਦੇ, ਇਹ ਕਹਿੰਦਾ ਪਹਿਲਾਂ ਮੇਰੀ ਜੇਸੀਬੀ ਚੱਲਣ ਦਿਓ, ਬਾਅਦ ਵਿੱਚ ਮੈਂ ਮਿੱਟੀ ਲਾਵਾਂਗਾ।
ਕਹਿ ਦਿੰਦੇ ਜੀਸੀਬੀ ਆ ਗਈ ਆ, ਤੁਸੀਂ ਆਪ ਵੇਖ ਲਓ ਉੱਤੇ ਮਿੱਟੀ ਕਿੰਨੀ ਕਿੰਨੀ। ਮਿੱਟੀ ਲਾਉਣ ਮਾਰੇ ਜੀਸੀਬੀ ਬੁਲਾ ਲਈਦੀ ਜਾਂ ਇੱਥੇ ਸਾਧਨ ਖੁੱਭ ਜਾਵੇ ਫੇਰ ਜੀਸੀਬੀ ਮੰਗਾਈ ਦੀ, ਨਹੀਂ ਤਾਂ ਉਵੇਂ ਕਦੇ ਜੀਸੀਬੀ ਨਹੀਂ ਮੰਗਾਈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ GTV network ਦੇ ਨਾਲ। ਪਿਛਲੇ ਦਿਨੀ ਅਸੀਂ ਇੱਕ ਵੀਡੀਓ ਕੀਤੀ ਸੀ ਪਿੰਡ ਬਾਜੇਕੇ, ਜਿੱਥੇ ਕਿ ਸਰਕਾਰੀ ਖੱਡ ਆ ਜਿਹੜੀ ਉਹ ਅਲਾਟ ਹੋਈ ਸੀ ਅਮਨਦੀਪ ਸਿੰਘ ਨੂੰ ਔਰ ਸਰਕਾਰੀ ਪ੍ਰਸ਼ਾਸਨ ਤੰਤਰ ਮੰਤਰ ਦੇ ਨਾਲ ਇਹ ਖੱਡ ਚੱਲ ਰਹੀ ਸੀ, ਜਿੱਥੇ ਕਿ ਇੱਕ ਮੇਜਰ ਸਿੰਘ ਤੇ ਹਰਜਿੰਦਰ ਸਿੰਘ ਦੇ ਵੱਲੋਂ ਇੱਕ ਸ਼ਿਕਾਇਤ ਕੀਤੀ ਜਾਂਦੀ ਹੈ ਮਾਈਨਿੰਗ ਵਿਭਾਗ ਨੂੰ, ਹਾਈ ਕੋਰਟ ਨੂੰ। ਸੋ ਉੱਥੇ ਆ ਜਿਹੜੀ ਦੂਜੀ ਧਿਰ ਦਾ ਪੱਖ ਹੈ, ਖੱਡ ਮਾਲਕ ਅਮਨਦੀਪ ਦਾ, ਉਹ ਪੱਖ ਆ ਜੋ ਅੱਜ ਸਾਹਮਣੇ ਆਇਆ। ਸੋ ਉਹਨਾਂ ਨੇ ਵੀ ਇੱਕ ਗੁਹਾਰ ਲਾਈ ਹੈ ਕਿ ਜਿਹੜਾ ਸਾਡਾ ਕੰਮ ਹੈ ਉਹ ਲਗਾਤਾਰ ਬੰਦ ਹੋ ਰਿਹਾ, ਲੇਬਰ ਹੈ ਜਿਹੜੀ ਉਹ ਵੀ ਭੁੱਖੀ ਮਰ ਰਹੀ ਹੈ। ਸੋ ਮਾਮਲਾ ਕੀ ਹੈ ਸਾਰਾ, ਇਹ ਜਾਣ ਲੈਂਦੇ ਆ ਅਮਨਦੀਪ ਸਿੰਘ ਜੀ ਦੇ ਕੋਲ।
ਅਮਨਦੀਪ ਸਿੰਘ ਜੀ, ਬਾਜੇਕੇ।
ਪਿੰਡ ਇਹ ਕੀ ਇੱਕ ਮਸਲਾ ਚੱਲ ਰਿਹਾ, ਕਾਫੀ ਆਪਾਂ ਦੇਖ ਰਹੇ ਹਾਂ 2023 ਤੋਂ ਹੀ ਮਸਲਾ ਚੱਲ ਰਿਹਾ, ਖੱਡ ਤੁਸੀਂ ਲਈ ਸੀਗੀ, ਕੀ ਮਸਲਾ ਹੈ ਇਹਦੇ ਬਾਰੇ ਜਾਣ?
ਇਹ ਨਾ ਜੀ ਆਪਾਂ ਪੰਜਾਬ ਸਰਕਾਰ ਦੀ ਗੌਰਮੈਂਟ ਦੇ ਹਦਾਇਤਾਂ ਅਨੁਸਾਰ ਨਾ ਆਪਾਂ ਨੂੰ ਮਨਜ਼ੂਰੀ ਮਿਲੀ ਸੀ PM site ਦੀ, Punjab ਪਬਲਿਕ ਮਾਈਨ ਸਾਈਟ। ਇਹ ਜਿਵੇਂ ਲੋਕਾਂ ਨੂੰ ਰੋਜ਼ਗਾਰ ਦੇਣ ਲਈ ਇਹਨਾਂ ਨੇ ਇਹ ਚਲਾਏ ਸੀ ਖੱਡੇ ਸਸਤੀ ਰੇਤਾ ਦੇ ਲਈ।
ਹਾਂਜੀ, ਰੋਜ਼ਗਾਰ ਤੇ ਇੱਕ ਲੋਕਾਂ ਨੂੰ ਸਸਤੀ ਰੇਤਾ।
ਤੇ ਇੱਥੇ ਆਪਣਾ ਜਿਹੜੇ ਲੋਕ ਕੰਮ ਕਰਕੇ ਕਰ ਰਹੇ ਆ ਜਾਂ ਕਰ ਰਹੇ ਸੀਗੇ, ਉਹ ਬੜੇ ਖੁਸ਼ ਸੀਗੇ ਵੀ ਉਹਨਾਂ ਦਾ ਚੰਗਾ ਰੋਟੀ ਰੋਜੀ ਚੱਲਦੀ ਸੀ ਆਪਣੀ। ਉਹ ਸਾਡੇ ਨਾਲ ਅੱਜ ਤੱਕ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਈ, ਸਾਰੇ ਖੁਸ਼, ਸਾਰੇ ਕੰਮ ਜ਼ਮੀਨ ਦੇ ਵਿੱਚੋਂ ਆਪਣੀ ਮਾਲਕੀ ਚੋਂ ਰੇਤਾ ਪਟਾ ਰਹੇ ਆ। ਸਾਡੇ ਨਾਲ ਮੇਜਰ ਸਿੰਘ ਦੀ, ਅਮਰੀਕ ਸਿੰਘ ਦੀ ਜ਼ਮੀਨ ਲੱਗਦੀ ਆ, ਜਿਹੜੀ ਗੌਰਮੈਂਟ ਨੇ ਸਾਨੂੰ 21 ਫੁੱਟ ਦੀਆਂ ਹਦਾਇਤਾਂ ਦਿੱਤੀਆਂ ਨੇ, ਕਿਤੇ 25 ਫੁੱਟ, ਕਿਤੇ 27 ਫੁੱਟ, ਕਿਤੇ 28 ਫੁੱਟ ਬਕਾਇਦਾ ਛੱਡੀ ਹੋਈ ਹੈ, ਪਟੜੀ ਬਣਾ ਕੇ ਦਿੱਤੀ ਇਹਨੂੰ, ਬਹੁਤ ਵਧੀਆ।
ਜੀ ਜੀ,
ਇਹਦਾ ਮੋਟਰਸਾਈਕਲ, ਸਕੂਟਰ, ਇਹਦਾ ਟਰੈਕਟਰ ਵਧੀਆ ਲੰਘਦਾ।
ਲੰਘਦੇ, ਠੀਕ ਹੈ
ਇਹਦਾ ਅੱਜ ਜਿਉਂ ਸਾਡੀ ਖੱਡ ਪਾਸ ਹੋਈ ਹੈ, ਇਹਦੀਆਂ ਆਨਲਾਈਨ ਸ਼ਿਕਾਇਤਾਂ ਨਹੀਂ ਖਤਮ ਹੋਈਆਂ।
ਜੀ।
ਇਹਨੇ ਮਹਿਕਮੇ ਨੂੰ ਵੀ ਬਹੁਤ ਪਰੇਸ਼ਾਨ ਕੀਤਾ।
ਦੇ ਕਰੀਬ
ਡਰੇਨ ਆ
ਇਹ ਡਰੇਨ ਆ ਜੀ, ਇਹ ਡਰੇਨ ਵਾਲੀ ਸਾਈਡ, ਇਹ ਜਿੱਦਾਂ ਆਪਾਂ ਹੁਣ ਡਰੇਨ, ਇਹਨੇ ਇੱਕ ਵੀਡੀਓ 'ਚ ਬੋਲ ਰਿਹਾ ਸੀ ਪਰਸੋਂ, ਮੈਂ ਸੁਣ ਰਿਹਾ ਸੀ, ਇਹਨੇ ਕਿਹਾ ਵੀ ਇਹਨਾਂ ਡਰੇਨ ਛੱਡੀ ਨਹੀਂ ਜਮਾਂ।
ਹਾਂ, ਉਹ ਤੁਸੀਂ ਕਿੰਨੀ ਛੱਡੀ ਜੀ।
ਤੁਹਾਡੇ ਸਾਹਮਣੇ ਆਪਾਂ ਫੀਤਾ ਮਾਰਿਆ, 28 ਫੁੱਟ ਡਰੇਨ ਦੀ ਜਗ੍ਹਾ ਸੀ, ਅੱਗੇ ਇਹਦੀ ਜ਼ਮੀਨ ਆ ਜਾਂਦੀ ਹੈ, ਕਣਕ ਬੀਜੀ ਹੋਈ ਹੈ, ਜਿੱਥੇ ਇਹਨੇ 10 ਫੁੱਟ ਥਾਂ ਛੱਡਿਆ।
ਜੀ
ਇਹ ਜੀ ਮੇਰੀ ਆਪਣੀ ਜ਼ਮੀਨ ਆ ਜੀ, ਤੇ ਇਹ ਜਦੋਂ ਬਰਸਾਤ ਪੈਂਦੀ ਸਾਡੇ ਪੈਂਦੀ ਮਈ ਜੂਨ 'ਚ, ਸਾਡਾ ਸਾਰਾ ਇੱਧਰਲੀ ਸਾਈਡ ਦਾ ਮਤਲਬ ਮੂਸੇਵਾਲ ਤੋਂ ਲੈ ਕੇ ਪਾਣੀ ਜਿਹੜਾ ਵਾ ਉਹ ਇੱਥੇ ਬਾਜੇਕੇ ਦੀ ਇਸ ਡਰੇਨ 'ਚ ਨਿਕਲ ਕੇ ਅੱਗੇ ਜਾਂਦਾ ਵਾ।
ਜੀ ਜੀ ਜੀ
ਤੇ ਉਹ ਜਦੋਂ ਇੱਥੇ ਪਾਣੀ ਜ਼ਿਆਦਾ ਸਟੋਰ ਹੋ ਜਾਂਦਾ, ਹੁਣ ਜਿਵੇਂ ਇੱਧਰ ਹਰਜਿੰਦਰ ਸਿੰਘ ਦੀ ਜ਼ਮੀਨ ਰੁੜ ਗਈ, ਠੀਕ ਹੈ ਜੀ, ਉਹ ਉੱਧਰੋਂ ਆ ਮੇਰੀ 4 ਕਨਾਲਾਂ ਰੁੜ ਗਈ।
ਜੀ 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 ਜੀ
ਹਾਲੇ ਕਿ ਮੇਜਰ ਸਿੰਘ ਦਾ ਇੱਕ ਰੱਤੀ ਮਾਸਾ ਨੁਕਸਾਨ ਨਹੀਂ ਹੋਇਆ ਕਿਤੇ ਵੀ, ਇੱਕ ਪੈਸੇ ਦਾ ਵੀ।
ਜੀ
ਅੱਜ ਤੱਕ 2023 ਤੋਂ ਵੇਖ ਲਵੇ ਵੀ ਕਿਤੇ ਇਹਨੇ ਜ਼ਮੀਨ ਰੁੜੀ ਆਪਣੀ ਵਿਖਾਈ ਹੋਵੇ ਵੀ ਮੇਰੀ ਜ਼ਮੀਨ ਰੁੜ ਗਈ।
ਜੀ।
ਹਾਲੇ ਕਿ ਹਰਜਿੰਦਰ ਸਿੰਘ ਨੇ ਕਦੀ ਕੋਈ ਉੱਦਾਂ ਦੀ ਪੈਰਵਾਈ ਨਹੀਂ ਕੀਤੀ। ਇਹਨੇ ਹਾਈ ਕੋਰਟ 'ਚ ਬਿਨਾਂ ਗੱਲ ਤੋਂ ਕੇਸ ਪਾ ਦਿੱਤਾ।
ਹਾਈ ਕੋਰਟ ਦਾ ਕੀ ਡਿਸੀਜਨ?
ਹਾਈ ਕੋਰਟ ਦਾ ਡਿਸੀਜਨ ਉਹਨਾਂ ਨੇ ਆਪਣਾ ਨੀਚੇ ਐਪਲੀਕੇਸ਼ਨ ਮਾਰਕ ਕਰਤੀ, ਉੱਥੇ ਇਹਦੀ ਕੋਈ ਸੁਣਵਾਈ ਨਹੀਂ ਹੋਈ ਵੀ ਉੱਥੋਂ ਇਹਦੀ ਐਪਲੀਕੇਸ਼ਨ ਖਾਰਜ ਹੋ ਗਈ। ਉਹਨਾਂ ਨੇ ਮਹਿਕਮੇ ਨੂੰ ਹਦਾਇਤਾਂ ਦੇ ਦਿੱਤੀਆਂ, ਮਹਿਕਮਾ ਆਇਆ ਬਕਾਇਦਾ, ਉਹਨਾਂ ਨੇ ਆ ਕੇ ਇੱਥੇ ਮਿੰਨਤੀ ਕੀਤੀ, ਸਾਰੇ ਸਹੀ ਪਾਇਆ ਗਿਆ। ਜੋ ਇਹਨੇ ਆਪਣੇ ਸਵਾਲ ਜਵਾਬ ਕੀਤੇ ਸੀਗੇ ਹਾਈ ਕੋਰਟ 'ਚ, ਉਹ ਇਹਦੇ ਉਹਨਾਂ ਨੇ ਸਾਹਮਣੇ ਪੂਰੇ ਕਰ ਦਿੱਤੇ। ਇਹ ਨਾ ਸਰ, ਇਹ ਜਿਹੜੀ ਜੇਸੀਬੀ ਆ, ਇਹ ਤੁਸੀਂ ਕਿਤੇ ਮਹਿਕਮੇ ਕੋਲ ਜਾਓਗੇ ਨਾ, ਉਹ ਵੀ ਤੁਹਾਨੂੰ ਇਹੀ ਕਹਿਣਗੇ ਵੀ ਧੱਕੇ ਲਾਉਣ ਵਾਸਤੇ ਖੱਡੇ 'ਚੋਂ ਟਰਾਲੇ ਕੱਢਣ ਲਈ ਹਦਾਇਤ ਦਿੱਤੀ ਆ ਵੀ ਜੇ ਟਰਾਲੇ ਫਸ ਜਾਂਦੇ ਆ, ਉਹਨਾਂ ਨੂੰ ਕੱਢਣ ਵਾਸਤੇ ਜੇਸੀਬੀ ਵਰਤ ਸਕਦੇ। ਕੈਲੇ ਦਾ, ਮੂਸੇਵਾਲ ਦਾ, ਘਮਿਆਰੀਵਾਲ ਦਾ, ਸਾਰੇ ਪਿੰਡਾਂ ਦਾ ਪਾਣੀ ਇੱਥੇ ਹੀ ਆ ਕੇ ਉਹ ਜਦੋਂ ਫਿਰ ਇੱਥੇ ਸਟੋਰ ਹੋ ਜਾਂਦਾ ਡਰੇਨ ਦੇ ਚਾਰ ਚੁਫੇਰੇ, ਸਾਰੇ ਬਾਜੇਕੇ ਦਾ ਵੀ ਸਾਰਾ, ਉਹ ਫਿਰ ਪ੍ਰੈਸ਼ਰ ਨਾਲ ਪਾਣੀ ਕਿਤੋਂ ਨਾ ਕਿਤੋਂ ਖੁੱਡ ਪੈ ਕੇ ਲੀਕ ਹੋ ਜਾਂਦਾ।
ਹਾਂ, ਇਕੱਠਾ ਹੋ ਜਾਂਦਾ, ਇਕੱਠਾ ਹੁੰਦਾ। ਜੀ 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 ਜੀ
ਉਹਦੇ ਵਾਸਤੇ ਅਸੀਂ ਹਰ ਟਾਈਮ ਜੇਸੀਬੀ ਬੁਲਾ ਕੇ ਮਿੱਟੀ ਲਾਉਣੇ ਆ।
ਜੀ ਜੀ।
ਫਿਰ ਇਹਨਾਂ ਨੇ ਜਿਹੜਾ ਉਹ ਕੋਰਟ 'ਚ ਕੇਸ ਪਾਇਆ, ਉਹਦੇ 'ਚ ਇਹਨਾਂ ਨੇ ਕਿਹਾ ਵੀ ਸਾਡਾ 70,000 ਰੁਪਈਆ ਖਰਚਾ ਆ ਗਿਆ। ਮਿੱਟੀ ਸਾਈਡ ਤੇ ਜਾਂ ਮਿੱਟੀ ਕਰ ਰਹੇ ਆ।
ਮਿੱਟੀ ਸਾਈਡ ਤੇ ਕਰ ਰਹੇ।
ਜਿੱਦਾਂ ਆਪਣੀ ਖੱਡ ਦੇ ਵਿੱਚ ਤੁਸੀਂ ਆਪ ਦੇਖਿਆ ਹੋਣਾ, ਵੀਡੀਓ ਬਣਾ ਕੇ ਦੇਖ ਲਓ, ਇੱਧਰ ਸਾਈਡ ਤੇ ਮਾਰ ਕੇ ਦੇਖ ਲਓ, ਮਿੱਟੀ ਜ਼ਿਆਦਾ, ਰੇਤਾ ਨੀਚੇ ਆ, 4 ਫੁੱਟ 3-4 ਫੁੱਟ ਮਿੱਟੀ ਆ।
ਜੀ ਜੀ
ਉਹਨੂੰ ਹਟਾਉਣ ਵਾਸਤੇ ਮਜ਼ਦੂਰਾਂ ਤੋਂ ਕਈਆਂ ਨਾਲ ਨਹੀਂ ਹਟਾਈ ਜਾਂਦੀ।
ਜੀ
ਉਹ ਫਿਰ ਮਹਿਕਮੇ ਦੀ ਪਰਮਿਸ਼ਨ ਲੈ ਕੇ ਤਾਂ ਅਸੀਂ ਉੱਤੋਂ ਮਿੱਟੀ ਹਟਾਉਣੇ ਆ, ਜਿਹਨੂੰ ਕਿ ਗਲਤ ਵਿਵਾਦ ਨਾਲ ਪੇਸ਼ ਕੀਤਾ ਜਾਂਦਾ ਵੀ ਇਹ ਨਹੀਂ, ਇਹਨਾਂ ਨੇ ਉੱਥੇ ਹਾਈ ਕੋਰਟ ਦੇ ਵਿੱਚ ਆਪਣਾ ਕੇਸ, ਹਾਂ, ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਵੀ ਕੋਰਟ ਕੀਤਾ, ਅਸੀਂ MLA ਸਾਹਿਬ ਕੋਲ ਵੀ ਗਏ, ਇਹਨਾਂ ਨੇ ਕਿਹਾ ਵੀ ਅਸੀਂ ਅੱਜ ਤੋਂ ਬਾਅਦ ਸ਼ਿਕਾਇਤ ਨਹੀਂ ਪਾਉਂਦੇ, ਸਾਡਾ 70,000 ਰੁਪਈਆ ਸਾਨੂੰ ਦਿੱਤਾ ਜਾਵੇ।
ਜੀ।
ਅਸੀਂ ਇਹਨਾਂ ਦੇ ਉਹ ਪੈਸੇ ਦੇ ਦਿੱਤੇ ਮੇਜਰ ਸਿੰਘ ਨੂੰ, ਬਾਈ ਹੈਂਡ ਵੀ ਦਿੱਤੇ, ਕੁਛ ਔਨਲਾਈਨ ਵੀ ਦਿੱਤੇ। ਤੇ ਉਸ ਤੋਂ ਬਾਅਦ ਫਿਰ ਉਹੀ ਕੰਮ 2-3 ਮਹੀਨੇ ਨੇ ਕੰਮ ਚੱਲਣ ਦਿੱਤਾ, ਬਹੁਤ ਸੋਹਣਾ ਕੰਮ ਸਾਡਾ ਚੱਲਦਾ ਰਿਹਾ। ਜਿਹੜੀਆਂ ਇਹ ਵੀਡੀਓ ਦਿਖਾ ਰਿਹਾ ਤੁਹਾਨੂੰ ਪੁਰਾਣੀਆਂ, ਉਹਦੇ 'ਚ ਸਾਨੂੰ ਉਸ ਟਾਈਮ ਤੇ ਕੀ ਸੀਗੇ, ਟਰਾਲੇ 10, 15, 20, 25 ਟਰਾਲੇ ਆਉਣੇ ਸ਼ੁਰੂ ਹੋ ਗਏ। ਉਹ ਟਰਾਲੇ ਫਸ ਜਾਂਦੇ ਸੀ, ਸਾਨੂੰ ਮੌਕੇ 'ਤੇ ਜੇਸੀਬੀ ਬੁਲਾਉਣੀ ਪੈਂਦੀ। ਕਈ ਵਾਰਾਂ ਰੇਤਾ ਸਾਨੂੰ ਉਤਾਰਨੀ ਵੀ ਪੈਂਦੀ ਸੀ ਟਰਾਲਿਆਂ 'ਚੋਂ, ਨਹੀਂ ਨਿਕਲਦੇ ਸੀ, ਉਹ ਮਜ਼ਦੂਰ ਨਹੀਂ ਕਰ ਸਕਦੇ, ਇੰਨਾ ਕੁਛ ਨਹੀਂ ਹੁੰਦਾ ਗਾ। ਫਿਰ ਆ ਜਿਹੜੀ ਮਿੱਟੀ 4-4 ਫੁੱਟ ਉਹ ਵੀ ਜੇਸੀਬੀ ਨਾਲ ਲਾਈ ਜਾਂਦੀ ਹੈ, ਠੀਕ ਹੈ ਨਾ। ਤੇ ਇਹ ਤਾਂ ਅੱਜ ਤੱਕ ਇਹਨੇ ਸਾਰੇ ਮਹਿਕਮੇ ਨੂੰ ਪਰੇਸ਼ਾਨ ਕੀਤਾ, ਹਰ ਪਾਸੋਂ SDO ਸਾਹਿਬ ਹੋ ਗਏ, ਐਕਸੀਅਨ ਸਾਹਿਬ ਹੋ ਗਏ, ਉਹਨਾਂ ਹਰ ਟਾਈਮ ਇਹੀ ਕਹਿਣਾ ਯਾਰ ਆਹ ਮੇਜਰ ਸਿੰਘ ਹਟ ਨਹੀਂ ਰਿਹਾ ਯਾਰ। ਇਹ ਮੈਂ ਤਾਂ ਇਹ ਚਾਹੁੰਦਾ ਵੀ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਬਿਨਾਂ ਗੱਲ ਤੋਂ ਵੀਡੀਓ ਪਾਈ ਜਾ ਰਿਹਾ, ਬਿਨਾਂ ਗੱਲ ਤੋਂ। ਕਦੇ ਹਾਂਜੀ, ਕਦੇ ਇਹ ਕਹਿੰਦਾ ਵੀ MLA ਸਾਹਿਬ ਦੀ ਸ਼ਾਇਦ ਚੱਲਦਾ, MLA ਸਾਹਿਬ ਦਾ ਕੋਈ ਲੈਣ ਦੇਣ ਨਹੀਂ ਕੋਈ ਇਹਦੇ 'ਚ ਨਾ ਉਹਨਾਂ ਨੇ ਅੱਜ ਤੱਕ ਸਾਨੂੰ ਕਦੀ ਰੋਕਿਆ ਕਿਸੇ ਕੰਮ ਤੋਂ।
ਇਹੀ ਤੁਹਾਡੀ ਮੰਗ ਹੈ?
ਸਰਕਾਰੀ ਖੱਡ ਆ, ਸਰਕਾਰੀ ਹਦਾਇਤਾਂ ਅਨੁਸਾਰ ਚੱਲਦੀ ਹੈ, ਨਾ ਉਹਨਾਂ ਦੇ ਕੋਈ ਇੰਟਰਫੇਅਰ ਇਸ ਵਿੱਚ। ਇਹਨੇ ਕੱਲ੍ਹ ਨੂੰ ਤੁਹਾਡੇ ਸਾਹਮਣੇ ਕਿਹਾ ਸੀ ਵੀ ਇਹਨੇ ਪੁਲਿਸ ਦੇ ਵੀ ਆ ਫਲਾਣੇ ਗੈਂਗਸਟਰਾਂ ਦਾ ਨਾਂ ਲਈ ਜਾਂਦਾ ਸੀ। ਇਹ ਸਭ ਝੂਠ ਆ, ਇਹਨੂੰ ਕੋਈ ਗੱਲ ਆਉਂਦੀ ਨਹੀਂ, ਐਵੇਂ ਬਿਨਾਂ ਗੱਲ ਤੋਂ ਕਦੀ ਕੋਈ ਵਿਵਾਦ ਪੈਦਾ ਕਰ ਦਿੰਦਾ, ਕਦੀ ਕੋਈ ਕਰ ਨਹੀਂ। ਮਹਿਕਮੇ ਵੱਲੋਂ, ਮਹਿਕਮਾ ਤਾਂ ਖੁਦ ਪਰੇਸ਼ਾਨ ਆ ਜੀ। ਮਹਿਕਮੇ ਨੂੰ ਜਦੋਂ ਇਹ ਫੋਨ ਕਰਦੇ ਆ, ਮਹਿਕਮਾ ਤੁਰੰਤ ਆ ਕੇ ਇੱਥੇ ਮਿੰਨਤੀ ਕਰਾ ਕੇ ਇਹਨਾਂ ਨੂੰ ਸੈਟੀਸਫਾਈ ਕਰਾ ਕੇ ਜਾਂਦਾ। ਅੱਜ ਤੱਕ ਨਹੀਂ ਇਹਨੂੰ ਹੋਣ ਦਿੱਤੀ ਕੋਈ ਪ੍ਰੋਬਲਮ ਉੱਦਾਂ ਦੀ ਉਹਨਾਂ ਨੇ। ਪਰ ਇਹਨੇ ਅੱਜ ਤੱਕ ਸਾਰੇ ਮਹਿਕਮੇ ਨੂੰ, ਚੰਡੀਗੜ੍ਹ ਵੀ ਬਹੁਤ ਆਨਲਾਈਨ ਇਹਨੇ ਸ਼ਿਕਾਇਤਾਂ ਪਾਈਆਂ, ਠੀਕ ਹੈ ਜੀ। ਅੱਜ ਤੱਕ ਇਹਨੇ 2023 ਤੋਂ ਲੈ ਕੇ, ਇਹ ਕਹਿ ਰਿਹਾ ਨਾ ਇਹ 18 ਕਿੱਲਿਆਂ 'ਚ ਪਾਸ ਆ, ਇਹ ਰੇਤਾ ਨਾ ਪੱਟੀ ਜਾਣ ਦਾ ਕਾਰਨ ਆਹੀ ਆ ਕਿ ਇਹ ਖੱਡ ਪ੍ਰੋਪਰ ਚੱਲ ਹੀ ਨਹੀਂ ਸਕੀ। ਇਹਨੇ ਹੁਣ ਤੱਕ ਇਹ ਕਿਹਾ ਨਾ ਇਹਨੇ ਉਹ ਪੱਟੀ ਨਹੀਂ, ਤੁਹਾਡੇ ਸਾਹਮਣੇ ਆ ਹਜੇ 6.5 ਕਿੱਲਿਆਂ ਦੀ ਜਗ੍ਹਾ, ਘੱਟੋ ਘੱਟ ਮੇਰੇ 2 ਤੋਂ 3 ਕਿੱਲੇ ਰੇਤਾ ਇਸ ਖੱਡ 'ਚ ਪਈ। ਮੈਂ ਅੱਗੇ ਦੀ ਅੱਗੇ ਜ਼ਮੀਨ ਕਿਉਂ ਖਰਾਬ ਕਰਾਂ? ਮੈਂ ਤਾਂ ਸਰਕਾਰ ਨੂੰ ਵੀ ਇਹ ਕੁਐਸਚਨ ਕੀਤਾ ਜੀ ਵੀ ਤੁਸੀਂ ਦੇਖੋ ਵੀ ਚਾਰ ਚੁਫੇਰੇ ਮੇਰੀ ਜ਼ਮੀਨ ਖਰਾਬ ਹੋ ਰਹੀ ਆ, ਜਾਂ ਤਾਂ ਉਹਨੂੰ ਕੈਂਸਲ ਕਰ ਦਿਓ ਖੱਡ ਨੂੰ ਜੇ ਤੁਸੀਂ ਨਹੀਂ ਚਲਵਾਉਣਾ ਪ੍ਰੋਪਰ। ਨਿੱਕੇ ਨਿੱਕੇ ਵਿਵਾਦਾਂ ਨਾਲ ਇਹ ਖੱਡ ਦਾ ਕੰਮ ਰੁਕ ਜਾਂਦਾ, ਲੇਬਰ ਦਾ ਕੰਮ ਰੁਕ ਜਾਂਦਾ, ਬਾਅਦ 'ਚ ਟਰਾਲੇ ਆਉਣੋਂ ਹਟ ਜਾਂਦੇ। ਹੁਣ ਟਰਾਲਾ ਕੋਈ ਨਹੀਂ ਆਉਂਦਾ, ਕਦੀ ਇੱਕ ਆ ਜਾਂਦਾ, ਕਦੀ ਦੋ ਆ ਜਾਂਦੇ ਆ। ਲੇਬਰ ਵਾਲੇ ਹੱਕ ਸੜੇ ਮੱਜੇ, ਉਹ ਕਹਿ ਦਿੰਦੇ ਵੀ ਨਹੀਂ ਅਸੀਂ ਹੁਣ ਨਹੀਂ ਆਉਣਾ ਬਈ, ਤੁਹਾਡਾ ਕੰਮ ਤਾਂ ਚੱਲਦਾ ਨਹੀਂ। ਇਨਸਾਫ ਦਵਾਇਆ ਜਾਵੇ ਜੀ। ਹੁਣ ਤੁਹਾਡੇ ਸਾਹਮਣੇ ਆ, ਸਾਡਾ ਵੀ ਕੋਈ 50 ਲੱਖ ਦਾ ਕਿੱਲਾ ਜੀ, ਜਿਹਦੇ ਵਿੱਚ ਅਸੀਂ ਇੰਨੀ ਖੱਡਾ ਪਾਈ ਬੈਠੇ ਆ। ਸਾਡੀ ਰੇਤਾ ਦੀ ਪ੍ਰੋਪਰ ਪਟਾਈ ਨਹੀਂ ਹੋਈ। ਸਰਕਾਰ ਨੇ 3 ਸਾਲ ਦਾ ਸਮਾਂ ਲਿਆ ਸੀ, 20 ਅਪ੍ਰੈਲ ਨੂੰ ਖਤਮ ਹੋ ਰਿਹਾ, ਠੀਕ ਹੈ ਜੀ। ਤੇ ਉਹ 20 ਅਪ੍ਰੈਲ ਦੇ ਹਿਸਾਬ ਨਾਲ ਹੁਣ ਨੂੰ 18 ਕਿੱਲੇ ਪੱਟੇ ਜਾਣੇ ਚਾਹੀਦੇ ਤੇ ਤੁਹਾਡੇ ਸਾਹਮਣੇ 6 ਕਿੱਲੇ ਨਹੀਂ ਪੱਟੇ ਗਏ।
ਜਗਜੀਤ ਸਿੰਘ ਆ ਜੀ।
ਪਿੰਡ ਕਿਹੜਾ ਜੀ?
ਕੋਟ ਸਦਰ ਖਾਂ ਜੀ।
ਤੇ ਬਾਈ ਜੀ, ਅੱਜ ਇੱਥੇ ਆਪਾਂ ਖੱਡ ਦੇ ਵਿੱਚ ਖੜੇ ਹੋਏ ਹਾਂ।
ਹਾਂਜੀ।
ਇਹ ਖੱਡ ਦੇ ਵਿੱਚ ਐਲੀਗੇਸ਼ਨ ਲੱਗ ਰਿਹਾ ਵੀ ਕੋਈ ਜੇਸੀਬੀ ਨਾਲ ਭਰਾਈ ਹੁੰਦੀ ਹੈ।
ਨਹੀਂ ਜਨਾਬ, ਜੇਸੀਬੀ ਨਹੀਂ ਇੱਥੇ ਆਉਂਦਾ ਕੋਈ ਵੀ। ਅਸੀਂ ਲੇਬਰ ਵਾਲੇ, ਅਸੀਂ ਆਪ ਭਰਦੇ ਆ। ਜੇਸੀਬੀ ਵਾਲੇ ਨਾਲ ਅਸੀਂ ਲੜਦੇ ਆ ਵੀ ਸਾਡਾ ਰੁਜ਼ਗਾਰ ਨਾ ਖੋਵੋ। ਹਾਂਜੀ, ਤੇ ਖੱਡ ਨੂੰ 2-2.5 ਸਾਲ ਦੇ ਤਕਰੀਬਨ ਹੋ ਗਿਆ ਚੱਲਦੇ ਨੂੰ। ਅਸੀਂ ਇੱਥੇ ਹੀ ਆ ਪੱਕੇ। ਚੁੱਲ੍ਹਾ ਬਹੁਤ ਔਖਾ ਪਲਦਾ। ਹਾਂਜੀ, ਮੰਦਾ ਚੱਲ ਰਿਹਾ, ਵਿਰਲਾ ਵਿਰਲਾ ਸਾਧਨ ਆਉਂਦਾ ਤੇ ਭਰ ਛੱਡੀ ਦਾ। ਸਾਰੀ ਦਿਹਾੜੀ 'ਚ 200 250 ਤੋਂ ਵੱਧ ਕਦੇ ਦਿਹਾੜੀ ਨਹੀਂ ਸਾਡੀ ਬਣੀ। ਦੋ ਜਾਂ ਤਿੰਨ ਮਸਾਂ ਸਾਧਨ ਆਉਂਦੇ, ਟਰਾਲੀਆਂ ਦੋ ਕੁ ਆਉਂਦੀਆਂ, ਸਾਨੂੰ 2-200, 250-250 ਰੁਪਈਆ ਲੇਬਰ ਵਾਲਿਆਂ ਨੂੰ ਆ ਜਾਂਦਾ। ਚਾਰ ਜਾਣੇ ਹੁੰਦੇ ਅਸੀਂ ਇੱਥੇ ਪੱਕੇ।
ਕਹਿ ਦਿੰਦੇ ਜੇਸੀਬੀ ਆ ਗਈ ਆ, ਤੁਸੀਂ ਆਪ ਵੇਖ ਲਓ ਉੱਤੇ ਮਿੱਟੀ ਕਿੰਨੀ ਕਿੰਨੀ। ਮਿੱਟੀ ਲਾਹੁਣ ਮਾਰੇ ਜੇਸੀਬੀ ਬੁਲਾ ਲਈਦੀ ਜਾਂ ਇੱਥੇ ਸਾਧਨ ਖੁੱਭ ਜਾਵੇ, ਫੇਰ ਜੇਸੀਬੀ ਮੰਗਾਈ ਦੀ, ਨਹੀਂ ਤਾਂ ਉਵੇਂ ਕਦੇ ਜੇਸੀਬੀ ਨਹੀਂ ਮੰਗਾਈ।